ਬੀਤੇ ਦਿਨੀ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਮਾਤਾ ਦਾ ਦੇਹਾਂਤ ਹੋ ਗਿਆ ਸੀ। ਮਾਰਚ ਮਹੀਨੇ ਤੋਂ ਪਟਿਆਲਾ ਦੇ ਇੱਕ ਪ੍ਰਾਈਵੇਟ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜਿਸ ਦੌਰਾਨ ਉਹਨਾਂ ਦਾ ਦੇਹਾਂਤ ਹੋ ਗਿਆ। ਰਾਜਮਾਤਾ ਮਹਿੰਦਰ ਕੌਰ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਪਟਿਆਲਾ 'ਚ ਆਵਾਜਾਈ ਅਤੇ ਜਨਤਾ ਨੂੰ ਕੰਟਰੋਲ ਕਰਨ ਲਈ ਸ਼ਹਿਰ 'ਚ ਭਾਰੀ ਪੁਲਿਸ ਬਲ ਤਾਇਨਾਤ ਕੀਤੇ ਗਏ ਸਨ। ਅੰਤਿਮ ਯਾਤਰਾ ਲਈ ਉਹਨਾਂ ਦੀ ਦੇਹ ਨੂੰ ਵਿਸ਼ੇਸ਼ ਰੂਪ 'ਚ ਸਜਾਈ ਗਈ ਗੱਡੀ ਵਿੱਚ ਲਿਜਾਇਆ ਗਿਆ ਅਤੇ ਦੁਪਹਿਰ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੇ ਮੋਤੀ ਬਾਗ ਪੈਲਸ ਤੋਂ ਅੰਤਿਮ ਯਾਤਰਾ ਸ਼ੁਰੂ ਹੋਈ ਅਤੇ ਬਾਅਦ ਦੁਪਹਿਰ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ ਰਾਜਮਾਤਾ ਮਹਿੰਦਰ ਕੌਰ ਉੱਨੀ ਸੌ ਸੰਤਾਲੀ ਤੱਕ ਪਟਿਆਲਾ ਸਟੇਟ 'ਚ ਰਾਜ ਕਰਨ ਵਾਲੀ ਦੇਸ਼ ਦੀ ਆਖਰੀ ਮਹਾਰਾਣੀ ਸਨ। ਇਤਿਹਾਸਕਾਰ ਦੱਸਦੇ ਹਨ ਕਿ ਰਾਜਮਾਤਾ ਮਹਿੰਦਰ ਕੌਰ ਇੰਨੀ ਬਰਕਤ ਵਾਲੀ ਔਰਤ ਸੀ ਕਿ ਉਹਨਾਂ ਨੇ ਸਾਰਾ ਮਹਿਲ ਅਤੇ ਪਰਿਵਾਰ ਇੱਕ ਮੁੱਠੀ ਵਿੱਚ ਰੱਖਿਆ ਹੋਇਆ ਸੀ। ਉਹਨਾਂ ਨੂੰ ਆਪਣੇ ਸ਼ਾਹੀ ਸ਼ਹਿਰ ਪਟਿਆਲਾ ਨਾਲ ਬੇਹੱਦ ਪਿਆਰ ਸੀ। ਅੱਜ ਉਹਨਾਂ ਦੇ ਨਕਸ਼ੇ ਕਦਮ ਤੇ ਉਹਨਾਂ ਦੀ ਨੂੰਹ ਪਰਨੀਤ ਕੌਰ ਵੀ ਚੱਲ ਰਹੀ ਹੈ। ਅੱਜ ਉਹਨਾਂ ਦੇ ਸੰਸਕਾਰ 'ਚ ਸ਼ਾਮਲ ਹੋਣ ਲਈ Himachal ਪ੍ਰਦੇਸ਼, ਰਾਜਸਥਾਨ ਅਤੇ ਜੰਮੂ ਕਸ਼ਮੀਰ ਤੋਂ ਸ਼ਾਹੀ ਪਰਿਵਾਰ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ Congress ਪਾਰਟੀ ਦੇ ਲੀਡਰ ਅਤੇ ਵਰਕਰ ਵੀ ਵੱਡੀ ਪੱਧਰ ਤੇ ਪਟਿਆਲਾ ਪਹੁੰਚੇ ਅਤੇ ਰਾਜਮਾਤਾ ਮਹਿੰਦਰ ਕੌਰ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ।
राजमाता जी का एक बहुत लंबे अरसे से इस देश की राजनीति से लेकर समाज के अंदर बहुत बड़ा रुतबा था। बहुत सेवा की उन्होंने अपने जीवन में देश की अलग अलग जगहों पर रहकर। आज ये शोक की घड़ी में पूरा Punjab कैप्टन अमरिंदर सिंह जी और उनके परिवार के पीछे बड़े ताकतवर तरीके से खड़ा है और मैं परमपिता परमात्मा से ये प्रार्थना करता हूँ कि उनको अपने चरणों में निवास दें और हम सब लोगों को इस दुख की घड़ी में ताकत दें कि उनके दिखाए हुए रास्ते के ऊपर हम सब लोग चल सकें, समाज की, देश की सेवा करने में अपनी जिम्मेवारी अच्छे से निभा सकें।
ਉਧਰ ਪਿਆ, ਉਹ ਤਾਂ ਗੱਡੀ ਤੇ ਰੱਖ ਕੇ ਆਇਆ।
Bureau report, Punjab today.